ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 6 ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਹੀ ਮੌਜੂਦਾ ਮੰਤਰੀਆਂ ਨੂੰ ਬੜਾ ਵੱਡਾ ਝਟਕਾ ਦਿੱਤਾ। ਵਜ਼ਾਰਤ ਉਹਨਾਂ ਦੇ ਕੋਲੋਂ ਧੱਕੇ ਨਾਲ ਖੋਹ ਲਈ ਗਈ। ਬਾਅਦ ਵਿੱਚ ਨਵੇਂ ਪੰਜ ਹੋਰ ਮੰਤਰੀ ਵਜ਼ੀਰ ਬਣਾ ਦਿੱਤੇ ਗਏ ਆਮ ਆਦਮੀ ਪਾਰਟੀ ਵੱਲੋਂ। ਆਮ ਆਦਮੀ ਪਾਰਟੀ ਦਾ ਜਿਹੜਾ ਕਾਟੋ ਕਲੇਸ਼ ਹੈ, ਹੁਣ ਸਿਖਰਾਂ ਤੇ ਹੈ, ਕਿਉਂਕਿ ਜਿਹੜੇ ਪੰਜ ਨਵੇਂ ਮੰਤਰੀ ਬਣਾਏ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੇ ਬਾਕੀ ਦੇ ਵਿਧਾਇਕ ਨੇ ਅਲੱਗ-ਅਲੱਗ ਹਲਕਿਆਂ ਤੋਂ, ਉਹਨਾਂ ਵੱਲੋਂ ਬਾਗੀ ਸੁਰ ਉਠਾਏ ਜਾ ਰਹੇ ਨੇ। ਗੱਲ ਕਰਦੇ ਹਾਂ, ਉਹਨਾਂ ਦੇ ਵਿੱਚੋਂ ਇੱਕ ਮੰਤਰੀ ਸੀ ਹਲਕਾ ਹੁਸ਼ਿਆਰਪੁਰ ਦਾ। ਹਲਕਾ ਹੁਸ਼ਿਆਰਪੁਰ ਭਾਰਤੀ ਜਨਤਾ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਲੇਕਿਨ ਉਸ ਗੜ੍ਹ ਨੂੰ ਤੋੜਿਆ ਹਿੰਦੂ ਚਿਹਰੇ ਨੇ। ਹਿੰਦੂ ਚਿਹਰੇ ਨੇ ਲਗਾਤਾਰ ਦੂਜੀ ਵਾਰ ਵਿਧਾਨ ਸਭਾ ਦੀ ਚੋਣ ਜਿੱਤੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਬ੍ਰਹਮ ਸ਼ੰਕਰ ਜਿੰਪਾ ਦੀ। ਜਿੰਪਾ ਨੇ 2022 ਦੀ ਵਿਧਾਨ ਸਭਾ ਦੀ ਚੋਣ ਦੇ ਵਿੱਚ ਜਿਹੜਾ ਜ਼ੋਰ ਲਾਇਆ ਹੈ, ਉਹ ਜਾਂ ਤਾਂ ਹਲਕਾ ਫਿਰੋਜ਼ਪੁਰ, ਹਲਕਾ ਹੁਸ਼ਿਆਰਪੁਰ ਦੇ ਲੋਕ ਜਾਣਦੇ ਨੇ ਜਾਂ ਭਗਵੰਤ ਮਾਨ ਜਾਣਦਾ ਹੈ, ਕਿਉਂਕਿ ਗੜ੍ਹ ਮੰਨਿਆ ਜਾਂਦਾ ਹੈ ਹਲਕਾ ਹੁਸ਼ਿਆਰਪੁਰ ਭਾਰਤੀ ਜਨਤਾ ਪਾਰਟੀ ਦਾ। ਹਿੰਦੂ ਚਿਹਰੇ ਲਗਾਤਾਰ, ਚਾਹੇ ਕਾਂਗਰਸ ਸੱਤਾ ਦੇ ਵਿੱਚ ਰਹੀ, ਚਾਹੇ ਸ਼੍ਰੋਮਣੀ ਅਕਾਲੀ ਦਲ ਰਹੀ, ਲੇਕਿਨ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤੇ ਹਿੰਦੂ ਚਿਹਰੇ ਨੇ ਹੀ ਉੱਥੇ ਬਾਜੀ ਮਾਰੀ। ਜਿੱਦਾਂ ਕਿ ਵਿਜੇ ਸਾਂਪਲਾ ਨੇ, ਜਿਹੜਾ ਉਹਨਾਂ ਦਾ ਵੱਡਾ ਨਾਮ, ਵੱਡਾ ਰੁਖ, ਵੱਡਾ ਰਸੂਲ ਮੰਨਿਆ ਜਾਂਦਾ ਹੈ ਹਲਕਾ ਹੁਸ਼ਿਆਰਪੁਰ ਦੇ ਵਿੱਚ, ਲੇਕਿਨ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਨੇ ਅਜਿਹੀ ਬਾਜੀ ਮਾਰੀ ਕਿ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ, ਮੰਤਰੀ ਪਦ ਦਾ ਅਹੁਦਾ ਦਿੱਤਾ ਗਿਆ। ਲਗਾਤਾਰ ਜਿੰਪਾ ਬੜੇ ਵਧੀਆ ਤਰੀਕੇ ਦੇ ਨਾਲ ਹੁਸ਼ਿਆਰਪੁਰ ਹਲਕੇ ਦੇ ਵਿੱਚ ਅਤੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਨੂੰ ਅਹੁਦੇ ਮਿਲੇ ਹੋਏ ਸੀ, ਬੜੀ ਇਮਾਨਦਾਰੀ ਦੇ ਨਾਲ ਨਿਭਾ ਰਹੇ ਸੀ। ਪਰ ਅਚਨਚੇਤ ਅਚਾਨਕ ਜਿੰਪਾ ਨੂੰ ਕਿਉਂ ਕੱਢ ਦਿੱਤਾ ਗਿਆ? ਕੀ ਕਸੂਰ ਸੀ ਬ੍ਰਹਮ ਸ਼ੰਕਰ ਜਿੰਪਾ ਦਾ? ਪੰਜ ਮੰਤਰੀ ਹੋਰ ਬਣਾ ਦਿੱਤੇ ਨੇ। ਕੀ ਜਿੰਪਾ ਇਮਾਨਦਾਰ ਨਹੀਂ ਸੀ? ਕੀ ਜਿੰਪਾ ਨੇ ਪੁੱਠੇ ਸਿੱਧੇ ਹੱਥ ਮਾਰ ਕੇ ਢਾਈਆਂ ਸਾਲਾਂ ਦੇ ਵਿੱਚ ਕਰੋੜਾਂ ਰੁਪਏ ਕਮਾਏ ਨੇ? ਕੀ ਉਸ ਉੱਤੇ ਕੋਈ ਭ੍ਰਿਸ਼ਟਾਚਾਰੀ ਦੇ ਇਲਜ਼ਾਮ ਨੇ? ਇਸ ਨੂੰ ਬਿਲਕੁਲ ਜਿੰਪਾ ਨੇ ਖਾਰਜ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਸੁਪਰੀਮੋ ਨੇ ਇੱਕ ਵਾਰ ਵੀ ਮੇਰੇ ਕੋਲ ਨਹੀਂ ਪੁੱਛਿਆ ਕਿ ਤੁਹਾਡਾ ਕਸੂਰ ਕੀ ਹੈ। ਉਹਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇਸ ਦਾ ਮੈਂ ਜਵਾਬ ਦਿਆਂਗਾ।
ਜਿੰਪਾ ਹੁਣ ਹੋ ਸਕਦੇ ਨੇ ਬਾਗੀ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪਹਿਲਾਂ ਪ੍ਰਧਾਨ ਰਹਿ ਚੁੱਕੇ ਨੇ ਵਿਜੇ ਸਾਂਪਲਾ, ਵਿਜੇ ਸਾਂਪਲਾ ਲਗਾਤਾਰ ਜਦੋਂ ਦੇ ਉਹਨਾਂ ਦੇ ਕੋਲੋਂ ਵਜ਼ਾਰਤ ਖੋਹੀ ਗਈ ਹੈ, ਜਿੰਪਾ ਨੂੰ ਅੰਦਰੋਂ ਅੰਦਰੀ ਮਿਲਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇੱਕ ਦੋ ਵਾਰ ਰਾਬਤਾ ਵੀ ਕਾਇਮ ਕੀਤਾ ਗਿਆ। ਜਿੰਪਾ ਨੇ ਆਪਣਾ ਵਿਚਾਰ ਵਟਾਂਦਰਾ ਪੱਤਰਕਾਰਾਂ ਦੇ ਸਾਹਮਣੇ ਵੀ ਨਹੀਂ ਕੀਤਾ, ਕਿਸੇ ਵੀ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ ਗਈ, ਕਿਉਂਕਿ ਅੰਦਰ ਉਹਦੇ ਦੁੱਖ ਹੈ ਕਿ ਮੈਂ ਕਿੰਨੀ ਮਿਹਨਤ ਕੀਤੀ ਹੈ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਿੱਥੇ ਭਾਰਤੀ ਜਨਤਾ ਪਾਰਟੀ ਹਿੰਦੂਆਂ ਦਾ ਗੜ੍ਹ ਮੰਨਿਆ ਜਾਣ ਵਾਲਾ ਹਲਕਾ ਭਾਰੀ ਮਾਰਜਨ ਦੇ ਨਾਲ ਚੋਣ ਜਿੱਤੀ ਹੋਈ ਵਿਧਾਨ ਸਭਾ ਦੀ ਅਤੇ ਢਾਈਆਂ ਸਾਲਾਂ ਬਾਅਦ ਉਸ ਨੂੰ ਵਜ਼ਾਰਤ ਤੋਂ ਲਾਹ ਦਿੱਤਾ ਗਿਆ। ਜਿੰਪਾ ਆਪਣੇ ਦਰਦ ਨੂੰ ਦਿਲ ਦੇ ਵਿੱਚ ਸਮਾ ਕੇ ਰੱਖੀ ਬੈਠਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿੰਪਾ ਭਾਰਤੀ ਜਨਤਾ ਪਾਰਟੀ ਵੱਲ ਸ਼ਮੂਲੀਅਤ ਕਰੇਗਾ। ਭਾਵੇਂ ਭਾਰਤੀ ਜਨਤਾ ਪਾਰਟੀ ਦਾ ਅਕਸ ਨਹੀਂ ਹੈ ਪੰਜਾਬ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਭਾਰਤੀ ਜਨਤਾ ਪਾਰਟੀ ਦੀ ਪਾਰੀ ਜ਼ੀਰੋ ਤੇ ਸਿਮਟ ਗਈ, ਇੱਕ ਵੀ ਸੀਟ ਨਹੀਂ ਮਿਲੀ, ਕੋਈ ਐਮਪੀ ਨਹੀਂ ਬਣਿਆ। ਲੇਕਿਨ ਜਿੰਪਾ ਭਾਰਤੀ ਜਨਤਾ ਪਾਰਟੀ ਵੱਲ ਜਾਂਦੇ ਨੇ ਕਿ ਕਾਂਗਰਸ ਪਾਰਟੀ ਵੱਲ ਜਾਂਦੇ ਨੇ? ਕਿਉਂਕਿ ਸੂਤਰ ਦੱਸਦੇ ਨੇ ਕਿ ਰਾਜਾ ਵੜਿੰਗ ਲਗਾਤਾਰ ਹੁਣ ਸੰਪਰਕ ਕਰ ਰਹੇ ਨੇ, ਜਿਨ੍ਹਾਂ ਦੇ ਕੋਲੋਂ ਮੰਤਰੀ ਪੁਣਾ ਖੋਹਿਆ ਗਿਆ ਹੈ, ਜਿਨ੍ਹਾਂ ਕੋਲੋਂ ਵੱਡੇ ਅਹੁਦੇ ਬਿਨਾਂ ਦੱਸੇ ਖੋਹ ਲਿਆ ਗਿਆ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ ਗਈ, ਨਾ ਹੀ ਉਹਨਾਂ ਦਾ ਕਸੂਰ ਦੱਸਿਆ ਗਿਆ। ਇਸੇ ਤਰ੍ਹਾਂ ਬ੍ਰਹਮ ਸ਼ੰਕਰ ਜਿੰਪਾ ਬਾਗੀ ਹੋਣ ਜਾ ਰਹੇ ਨੇ। ਬਸ ਥੋੜ੍ਹੇ ਹੀ ਦਿਨਾਂ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆਈ ਹੈ ਕਿ ਜਿੰਪਾ ਭਾਰਤੀ ਜਨਤਾ ਪਾਰਟੀ ਵੱਲ ਜਾਂ ਕਾਂਗਰਸ ਪਾਰਟੀ ਵੱਲ ਸ਼ਮੂਲੀਅਤ ਕਰਨਗੇ। ਧੰਨਵਾਦ।